ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਲੱਗੇ ਫੇਰ ਆਪਣਾ ਫੇਰਾ ਇੱਕ ਭਰਨ, ਤੇ ਟਾਈਮ ਨਹੀਂ ਸੀ ਹੈਗਾ, ਟਾਈਮ ਚੋਂ ਟਾਈਮ ਕੱਢ ਕੇ ਫੇਰਾ ਭਰਨ ਲੱਗੇ। ਹਾਂ ਇੱਧਰ। ਹਾਂ, ਕਿੱਦਾਂ?
ਵਧੀਆ ਵੀਰ, ਵਧੀਆ।
ਕਿੱਦਾਂ, ਕੀ ਹਿਸਾਬ ਕਿਤਾਬ ਤੇਰਾ?
ਹਿਸਾਬ ਕਿਤਾਬ ਯਾਰ, ਧੁੱਪ ਬੜੀ ਲੱਗੀ ਐ ਤੇ ਮੈਂ ਤੇ ਇੱਕੋ ਸਾਰਿਆਂ ਨੂੰ ਸਲਾਹ ਦੇਣਾ ਚਾਹੁੰਦਾ ਕਿ ਸੀਜ਼ਨ ਉੱਤੇ ਲਓ ਜਿਹਦੀ ਮਸ਼ੀਨ ਹੋਵੇ, ਪੈਲੀ ਨਾ ਹੋਵੇ। ਆਹ ਵੇਖੋ, ਸਾਡਾ ਹਾਲ ਵੇਖ ਲਓ, ਸਾਰਾ ਬੰਨਾ ਵੱਢਣਾ ਪੈਣਾ ਵਾ।
ਇਹ ਛੱਡਿਆ ਕਿਹਨੇ? ਆਪਣੇ ਹੱਥੀਂ ਪਹਿਲਾਂ ਬੰਨਾ ਛੱਡਿਆ ਇਹਨੇ। ਆਹ ਬੰਨਾ ਆਪ ਇਹਨੇ ਫੇਰਾ ਲਾਇਆ ਤੇ ਆਪ ਇੰਨਾ ਬੰਨਾ ਛੱਡਿਆ, ਮੈਂ ਉੱਤੋਂ ਉਤਾਰ ਕੇ ਲਿਆਂਦਾ ਮਸ਼ੀਨ ਤੋਂ, ਮੈਂ ਵੱਢ ਇਹਨੂੰ।
ਵੀਰ, ਗਾਂਹ ਉੱਤੇ ਰਹਿਣਾ, ਜਿਹਦੀ ਪੈਲੀ ਨਾ ਹੋਵੇ, ਕੰਬਾਈਨ ਹੋਵੇ, ਬਸ ਚਲਾਈਏ ਆਰਾਮ ਨਾਲ। ਆਹ ਦਾਤਰੀ ਵਾਲਾ ਕੰਮ ਛੱਡ ਦੇਣਾ।
ਆਹਾ।
ਆ ਭਾਈ, ਤੁਹਾਨੂੰ ਛੱਡ ਦੇਣਾ।
ਆਂਦੇ ਨਹੀਂ, ਜਿਹੜੇ ਹੱਥ ਨਾਲ ਗੰਢਾਂ ਦਿੱਤੀਆਂ, ਉਹਦੇ ਨਾਲ ਖੋਲ੍ਹਣੀਆਂ ਪੈਂਦੀਆਂ। ਹੈਂ?
ਨਹੀਂ, ਗਾਂਹ ਗੰਢਾਂ ਖੋਲ੍ਹ ਦੇਣੀਆਂ।
ਆ ਵੱਢ ਗਾਂਹ ਯਾਰ।
ਜਾ ਯਾਰ, ਸਾਹ ਲੈ ਲਾਂਗੇ।
ਵੇਖੋ ਸਾਡੇ ਬੰਦੇ ਦੇ ਹਾਲ ਹੈ। ਪਹਿਲਾਂ ਇਹਨੇ ਆਪ ਹੀ ਫੇਰਾ ਲਾਇਆ ਜਾਂ ਤੇ ਉਹ ਬੰਦਾ।
ਆ ਮੋਢਾ ਆ ਗਿਆ ਗਾੜੀ।
ਆ ਮੋਢਾ ਆ ਗਿਆ ਗਾੜੀ। ਆ ਇੱਥੇ ਕਿੱਥੇ ਤੇਰਾ ਮੋਢਾ ਤੋੜ ਈ।
ਆ ਇੱਧਰ ਆ। ਆ ਇਹਦੇ ਉੱਤੇ ਚੜ੍ਹ ਗਈ ਮਸ਼ੀਨ, ਫਿਰ ਮੈਂ ਕੱਟ ਲਾ ਲਿਆ।
ਲਾ ਲਿਆ ਤਾਂ ਹੁਣ ਸੁੱਟ ਪਰੇ।
ਹੁਣ ਦੋਹਰੀ ਰਾ ਕਰਾਂਗੇ, ਕੋਈ ਨਹੀਂ।
ਵੱਢ ਵੱਢ, ਅੱਗੋਂ ਅੱਗੋਂ ਵੱਢ, ਪਰਾਲੀ ਜਿਹੀ ਇੰਨੀ ਕੇ ਸੁੱਟਣ ਦੇ। ਦੰਦੀਆਂ ਕੱਢੀ ਜਾਨਾ, ਕਰ ਵੀ ਕੁਝ ਲਿਆ ਕਰ। ਜਵਾਨ ਗੇੜਾ ਲਾਉਣ ਚੜ੍ਹਿਆ ਮਸ਼ੀਨ ਤੇ, ਵਾ ਉੱਤਰ ਗੁੱਟੋਂ ਫੜ ਕੇ ਲਿਆਂਦਾ ਥੱਲੇ।
ਚਲੋ ਠੀਕ ਹੈ ਭਾਜੀ, ਓਕੇ। ਡਏ ਆ ਵੱਢਣ।
ਡਏ ਆ ਵੱਢਣ।
ਡਏ ਆ ਵੱਢਣ ਹੁਣ, ਕੋਈ ਨਹੀਂ।
ਚਲੋ ਵੱਢ। ਇੱਕ ਰੁੱਗ ਸੁੱਟ ਲੈਂਦਾ ਈ, ਫੇਰ ਸਾਹ ਲੈ ਲੈਂਦਾ ਈ। ਚੱਲ ਚੱਲ, ਬਾਕੀ ਖਲੋਤਾ ਹੀ ਆ, ਇਹੋ ਟਿੱਬੀ ਡਿੱਗੀ ਸੀ, ਇਹਦਾ ਹੀ ਬੰਨਾ ਰਿਹਾ।
ਗੱਲ ਕਰਨਾ 2 ਮਿੰਟ।
ਭਰ ਗਿਆ ਟੈਂਕ ਇੱਕ। ਇੱਕ ਸਾਈਡ 'ਚ ਡਿੱਗੀ, ਬਾਕੀ ਤੇ ਖਲੋਤਾ ਪਰੇ ਨੂੰ ਸਾਰਾ ਹੀ। ਆਹ ਟਿੱਬੀ ਇੰਨੀ ਕੁ ਡਿੱਗੀ ਬਸ। ਇਹਨੂੰ ਖਿਲਾਰ ਖਲੂਰ ਕੇ ਇੱਥੇ ਸੁਪਰ ਸੀਡਰ ਲੰਘਾ ਦੇਣਾ। ਆਹ ਟਰਾਲੀ ਆ ਗਈ। ਵੜ ਵਿੱਚ ਕਾਲੂ। ਹਾਂ, ਪੂਰਾ ਭਰ ਗਿਆ। ਮਾਰ ਛਾਲ, ਛਾਲ ਮਾਰ ਛਾਲ। ਫੱਟਾ ਕਿੱਥੇ ਆ? ਲੈ। ਹਾਂਜੀ, ਚੱਲੀ ਜਾਂਦੀ ਕਰਮਾਂ ਵਾਲੀ। ਲਾ ਦੋ। ਇਹ ਅੱਧਾ ਘੰਟਾ ਚੱਲ ਜੇ ਨਾ, ਟਰਾਲੇ ਦੇ ਡੱਕੇ ਲਾ ਦੇ ਬੰਬੂ।
ਵੱਢਿਆ ਗਿਆ ਜੀ ਇੱਥੇ ਬੜਾ, ਵੇਖੋ ਆਪਣਾ ਚੋਬਰ ਚੜ੍ਹਦਾ ਕਿ ਨਹੀਂ। ਆ ਨਹੀਂ ਚੜ੍ਹਿਆ, ਨਹੀਂ ਚੜ੍ਹਿਆ, ਨਹੀਂ ਚੜ੍ਹਿਆ।
ਓ ਸ਼ਿਟ ਯਾਰ।
ਲਿਆਂਦਾ ਨਾ।
ਚਾੜ੍ਹ ਲੈਣਾ ਬਾਬੇ ਨੇ ਆਪਣਾ ਜਗ੍ਹਾ।
ਨਹੀਂ ਚੜ੍ਹਨਾ ਯਾਰ।
ਚੜ੍ਹ ਜਾਣਾ ਯਾਰ, ਇੱਧਰੋਂ ਚੜ੍ਹੇ ਹਾਂ। ਗਲਤ ਚੜ੍ਹਦਾ ਪਿਆ।
ਇੱਧਰੋਂ ਚੜ੍ਹ। ਜਾ ਕੇ ਪਿੱਛੇ। ਚੜ੍ਹ ਗਿਆ। ਹਾਂਜੀ, ਆਪਾਂ ਚੱਲੇ ਦਾਣੇ ਪਾਉਣ। ਇੱਥੇ ਆ ਗਈ ਮਸ਼ੀਨ ਪਿੰਡ ਤੇ ਇਹਦੇ ਘਰ ਲਾਗੋਂ ਵੱਢ ਆਂਦੇ ਆ ਤੇ ਇੱਕ ਬੰਬੂ ਦੀ ਕਸਰ ਹੀ, ਮੈਂ ਕਿਹਾ ਫੁੱਲ ਕਰਕੇ ਖੜੀਏ ਟਰਾਲਾ। ਹੁਣ ਵੱਢਣ ਦੀ ਤੇ ਪੈਲੀ 'ਚ ਕਰਨ ਲੱਗੇ ਆ। ਪੈਲੀ 'ਚ ਸੁਪਰ ਸੀਡਰ ਫਿਰਿਆ। ਪਰਲੀ ਪੈਲੀ ਸੁੱਕੀ ਆ? ਪਰਲੀ ਸੁੱਕੀ ਪੈਲੀ? ਮਸ਼ੀਨ ਲਾ ਕੇ ਕੱਢਣ ਲੱਗੇ ਆ। ਕਰਾਤੀ ਇੱਕ ਬੰਬੂ ਨੇ ਧੰਨ ਧੰਨ। ਤੇ ਹੁਣ ਬਸ ਕੱਲਾ ਵੇਖਣ ਲੱਗੇ ਤੁਰ ਕੇ, ਜੇ ਸਿੰਘ ਤੁਰ ਪਿਆ ਨਾ, ਤੁਰ ਪੈਣਾ ਅੱਬਲ, ਮੈਨੂੰ ਇੰਨਾ ਕੁ ਯਕੀਨ ਹੈ ਇੱਥੇ। ਓ ਫੱਟੀ ਲਾ ਲਾ।
ਨਹੀਂ, ਪਾਓ ਅੱਗੇ ਮਸ਼ੀਨ। ਇਹ ਆਪਣੀ ਮਸ਼ੀਨ ਪਾਤੀ ਅੱਗੇ। ਤੁਰਦਾ ਨਹੀਂ, ਫਿਰ ਮਸ਼ੀਨ ਪਾਉਣੀ ਪਈ। ਥੋੜ੍ਹਾ ਜਿਹਾ ਨਾ ਭਰ ਜ਼ਿਆਦਾ ਗਿਆ ਇਹ ਟਰਾਲਾ। ਫਿਰ ਕਰਮਾਂ ਵਾਲਾ ਤੁਰਿਆ। ਥੋੜ੍ਹਾ ਜਿਹਾ ਪੈਲੀ ਗਿੱਲੀ ਆ ਵਾਲੀ, ਉਹ ਅਗਲੀ ਪੈਲੀ ਸੁੱਕੀ ਆ। ਸਗੋਂ ਉਹਨਾਂ ਮੈਨੂੰ ਕਿਹਾ ਸੀ ਉੱਥੇ ਘਲਾ ਦੇ, ਮੈਂ ਸਗੋਂ ਗਾਂਹ ਲੈ ਆਇਆ ਦੋ ਪੈਰ। ਉਹ ਅਗਲੀ ਪੈਲੀ ਜੇ, ਇਹ 'ਚ ਨਾ ਲਾ ਲਿਓ ਐ। ਜਾਣ ਦੋ, ਜਾਣ ਦੋ, ਜਾਣ ਦੋ। ਇਹ 'ਚ ਲਾ ਦਿਓ। ਇੱਥੋਂ ਹੁਣ ਕਰਮਾਂ ਵਾਲਾ ਕੱਲਾ ਹੀ ਜਾਊ। ਤੁਰ ਪਾ, ਤੁਰ ਪਾ, ਤੁਰ ਪਾ। ਚੱਲ। ਉਹ ਥੋੜ੍ਹਾ ਜਿਹਾ ਥਾਂ ਗਿੱਲਾ, ਇੰਨਾ ਫਰਕ ਹੈ। My home. ਜਾਣ ਦੇ, ਆਣ ਦੇ, ਚੜ੍ਹਾ ਦੇ ਪਿਆ, ਚੜ੍ਹ ਜਾ ਕਰਮਾਂ ਵਾਲਿਆ। ਮੈਂ ਬੈਠਾ ਵੀ ਟਰਾਲੀ ਦੇ ਉੱਤੇ ਹੀ, ਜਾਣਾ ਵੀ ਬੜੀ ਦੂਰ ਮੈਂ। ਆ ਬੀਬੀ, ਇਹ ਡਰ ਬੜਾ ਲੱਗਦਾ ਟਰਾਲੀ ਦੇ ਉੱਤੋਂ। ਉਹ ਟੋਏ ਨੂੰ ਤਾਂ ਬਣਾ ਪਿਆ, ਥੋੜ੍ਹਾ ਜਿਹਾ ਗਿੱਲਾ ਸੀ ਤਾਂ। ਚੱਲ ਬਾਈ ਚੱਲ, ਅੱਜ ਦੀ ਵੀਡੀਓ ਐਂਡ ਇੱਥੋਂ ਤੱਕ ਹੀ, ਬਾਏ ਟਾਟਾ। ਮੇਰਾ ਵੀਰ ਜਿਹੜਾ ਸਾਰਾ ਵੇਂਹਦਾ ਇਹ ਵੀਡੀਓ, ਬਹੁਤ ਜ਼ਿਆਦਾ ਉਹਦਾ ਧੰਨਵਾਦ ਜਿਹੜਾ ਮੇਰਾ ਵੀਰ ਸਾਰੀ ਵੀਡੀਓ ਵੇਂਹਦਾ। Okay, bye.